ਸੀਐਮ ਸਾਹਿਬ ਨਾਲ ਗੱਲਬਾਤ ਹੋਈ, ਉਹਨੇ ਸਮੱਸਿਆ ਤੁਹਾਡੀ ਹੱਲ ਹੋ ਜੂਗੀ। ਮੇਰਾ ਜਗਸੀਰ ਸਿੰਘ ਮਿੱਤਲ ਤਹਿਸੀਲਦਾਰ ਸੀ, ਜਿਹਨੇ ਇੰਤਕਾਲ ਨਜਾਇਜ਼ ਤੋੜਿਆ। ਮੇਰੇ ਕੋਰਟ ਕੇਸ ਚੱਲੇ, ਹਾਈ ਕੋਰਟ ਦੇ ਵਿੱਚ ਮੈਂ ਅਪੀਲ ਪਾਈ ਸੀ, ਉੱਥੋਂ ਵੀ ਡਾਇਰੈਕਸ਼ਨ ਦਿੱਤੀ ਗਈ ਆ ਵੀ ਤੁਹਾਡਾ ਨਹੀਂ ਤੋੜੀ ਉਹ ਇੰਤਕਾਲ, ਪਰ ਉਹਦੇ ਬਾਵਜੂਦ ਵੀ ਜਗਸੀਰ ਸਿੰਘ ਮਿੱਤਲ ਨੇ ਮੇਰੀ ਇੰਤਕਾਲ ਤੋੜ ਦਿੱਤੀ ਹੈ। ਹੁਣ ਮੈਂ ਸੀਐਮ ਸਾਹਿਬ ਕੋਲ ਆਇਆ ਹਾਂ, ਉਹਨਾਂ ਮੇਰੀ ਗੱਲ ਸੁਣੀ ਚੰਗੀ ਤਰ੍ਹਾਂ। ਚਲੋ ਹੁਣ ਅੱਗੇ ਜੋ ਕਾਰਵਾਈ ਹੁੰਦੀ ਉਹ ਦੇਖੀ।
ਹਲਕੇ ਦੇ ਕਿਹੜੇ ਮੰਤਰੀ, ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ ਜੀ ਹੁਣਾਂ ਨੇ ਜਿਹੜਾ ਹਲਕੇ ਦੇ ਵਿੱਚ ਲੋਕਾਂ ਨੂੰ ਕਿਹਾ ਕਿ ਜੇ ਕਿਸੇ ਨੇ ਸੀਐਮ ਸਾਹਿਬ ਨੂੰ ਮਿਲਣਾ ਹੈ, ਤੁਸੀਂ ਸਿੱਧੇ ਡਾਇਰੈਕਟ ਮਿਲ ਸਕਦੇ ਆ। ਤੇ ਅੱਜ ਸੀਐਮ ਸਾਹਿਬ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ ਕਿ ਇੱਕ ਆਮ ਲੋਕਾਂ ਨੂੰ ਸੀਐਮ ਸਾਹਿਬ ਖੁਦ ਮਿਲਦਾ ਹੈ। ਬਹੁਤ ਖੁਸ਼ੀ ਵਾਲੀ ਗੱਲ ਹੈ ਜੀ। ਬੜੇ ਵਧੀਆ ਤਰੀਕੇ ਨਾਲ ਉਸ ਲਈ ਸੀਐਮ ਸਾਹਿਬ ਨੇ ਕਿਹਾ ਕਿ ਕਿਹੜਾ ਇਹਨਾਂ ਦੇ ਕੰਮ ਆ, ਤੁਰੰਤ ਮੌਕੇ ਤੇ ਜਾ ਕੇ ਕੱਲ ਨੂੰ ਉਹਦਾ ਮੈਨੂੰ ਰਿਜ਼ਲਟ ਚਾਹੀਦਾ ਹੈ। ਕਿ ਇੰਨੀ ਖੁਸ਼ੀ ਹੈ ਮਤਲਬ ਕਿ ਸਾਨੂੰ ਕਿ ਇੰਨਾ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਗੱਲ ਸੁਣੀ ਹੈ।
ਇਸ ਤਰ੍ਹਾਂ ਕਿ ਜਿਮਨੀ ਚੋਣ ਵੇਲੇ ਮੁੱਖ ਮੰਤਰੀ Punjab ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਲੋਕਾਂ ਦੇ ਸਹੂਲਤ ਦੇ ਲਈ ਦੋ ਦਿਨ jalandhar ਨੂੰ ਵੀ ਦਿੱਤੇ ਜਾਣ।
ਸੀਐਮ ਸਾਹਿਬ ਨਾਲ ਗੱਲਬਾਤ ਹੋਈ, ਉਹਨੇ ਸਮੱਸਿਆ ਤੁਹਾਡੀ ਹੱਲ ਹੋ ਜੂਗੀ। ਮੇਰਾ ਜਗਸੀਰ ਸਿੰਘ ਮਿੱਤਲ ਤਹਿਸੀਲਦਾਰ ਸੀ, ਜਿਹਨੇ ਇੰਤਕਾਲ ਨਜਾਇਜ਼ ਤੋੜਿਆ। ਮੇਰੇ ਕੋਰਟ ਕੇਸ ਚੱਲੇ, ਹਾਈ ਕੋਰਟ ਦੇ ਵਿੱਚ ਮੈਂ ਅਪੀਲ ਪਾਈ ਸੀ, ਉੱਥੋਂ ਵੀ ਡਾਇਰੈਕਸ਼ਨ ਦਿੱਤੀ ਗਈ ਆ ਵੀ ਤੁਹਾਡਾ ਨਹੀਂ ਤੋੜੀ ਉਹ ਇੰਤਕਾਲ, ਪਰ ਉਹਦੇ ਬਾਵਜੂਦ ਵੀ ਜਗਸੀਰ ਸਿੰਘ ਮਿੱਤਲ ਨੇ ਮੇਰੀ ਇੰਤਕਾਲ ਤੋੜ ਦਿੱਤੀ ਹੈ। ਮੈਂ ਐਪਲੀਕੇਸ਼ਨ ਦਿੱਤੀ ਹੈ, ਡੀਸੀ ਸਾਹਿਬ ਨੂੰ ਦਿੱਤੀ ਸੀ। ਹੁਣ ਮੈਂ ਸੀਐਮ ਸਾਹਿਬ ਕੋਲ ਆਇਆ ਹਾਂ, ਉਹਨਾਂ ਮੇਰੀ ਗੱਲ ਸੁਣੀ ਚੰਗੀ ਤਰ੍ਹਾਂ। ਚਲੋ ਹੁਣ ਅੱਗੇ ਜੋ ਕਾਰਵਾਈ ਹੁੰਦੀ ਉਹ ਦੇਖੀ।
ਕਿਸ ਤਰ੍ਹਾਂ ਦਾ ਲੱਗਿਆ ਅੱਜ ਜਦੋਂ ਸੀਐਮ ਸਾਹਿਬ ਨੂੰ ਮਿਲੇ?
ਬਹੁਤ ਵਧੀਆ ਲੱਗਿਆ, ਠੀਕ ਹੈ, ਸਹੀ ਮਿਲਦੇ ਆ, ਬਹੁਤ ਵਧੀਆ, ਕੋਈ ਇੱਦਾਂ ਨਹੀਂ,
ਉਹ ਕਹਿੰਦੇ ਸਾਰੀ ਸੁਣੀ ਤੁਹਾਡੀ?
ਬਹੁਤ ਵਧੀਆ ਤਰੀਕੇ ਨਾਲ ਸੁਣੀ ਹੈ।
ਬਹੁਤ ਵਧੀਆ ਸੁਣੀ ਜੀ, ਬਹੁਤ ਵਧੀਆ ਤਰੀਕੇ ਨਾਲ ਗੱਲ ਸੁਣੀ।
ਮੇਰਾ ਨਾਮ ਗੁਰਪਾਲ ਸਿੰਘ, ਹਲਕਾ ਕਰਤਾਰਪੁਰ ਤੋਂ ਆਏ ਆ। ਸਾਨੂੰ ਸਾਡੇ ਹਲਕੇ ਦੇ ਕਿਹੜੇ ਮੰਤਰੀ, ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ ਜੀ ਹੁਣਾਂ ਨੇ ਜਿਹੜਾ ਹਲਕੇ ਦੇ ਵਿੱਚ ਲੋਕਾਂ ਨੂੰ ਕਿਹਾ ਕਿ ਜੇ ਕਿਸੇ ਨੇ ਸੀਐਮ ਸਾਹਿਬ ਨੂੰ ਮਿਲਣਾ ਹੈ, ਤੁਸੀਂ ਸਿੱਧੇ ਡਾਇਰੈਕਟ ਮਿਲ ਸਕਦੇ ਆ। ਤੇ ਅੱਜ ਸੀਐਮ ਸਾਹਿਬ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ ਕਿ ਇੱਕ ਆਮ ਲੋਕਾਂ ਨੂੰ ਸੀਐਮ ਸਾਹਿਬ ਖੁਦ ਮਿਲਦਾ ਹੈ। ਕਿਸੇ ਲੀਡਰ ਦੀ ਲੋੜ ਨਹੀਂ ਗੀ ਵਿੱਚ, ਕਿਸੇ ਜਥੇਦਾਰ ਜਾਂ ਚੇਅਰਮੈਨ, ਕਿਸੇ ਬੰਦੇ ਦੀ ਲੋੜ ਨਹੀਂ ਗੀ, ਡਾਇਰੈਕਟ ਬੜੇ ਪਿਆਰ ਦੇ ਨਾਲ।
ਮਤਲਬ ਲੋਕਾਂ ਦੇ ਕੰਮ ਹੁੰਦੇ ਨਜ਼ਰ ਆ ਰਹੇ।
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ। ਬੜੇ ਵਧੀਆ ਤਰੀਕੇ ਨਾਲ ਉਸ ਲਈ ਸੀਐਮ ਸਾਹਿਬ ਨੇ ਕਿਹਾ ਕਿ ਕਿਹੜਾ ਇਹਨਾਂ ਦੇ ਕੰਮ ਆ, ਤੁਰੰਤ ਮੌਕੇ ਤੇ ਜਾ ਕੇ ਕੱਲ ਨੂੰ ਉਹਦਾ ਮੈਨੂੰ ਰਿਜ਼ਲਟ ਚਾਹੀਦਾ ਆ। ਕਿ ਇੰਨੀ ਖੁਸ਼ੀ ਆ ਮਤਲਬ ਕਿ ਸਾਨੂੰ ਕਿ ਇੰਨਾ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਗੱਲ ਸੁਣੀ ਹੈ।
ਬਜ਼ੁਰਗੋ, ਤੁਸੀਂ ਵੀ ਕਿਸ ਤਰ੍ਹਾਂ ਦਾ ਲੱਗਿਆ ਅੱਜ ਮਿਲ ਕੇ ਸਰ?
ਨਾਲ ਹੀ
ਨਾਲ ਹੀ
ਕੱਟ ਕਰ।
ਲੈ ਲੈਂਦੇ ਸੀ ਮੁੜ ਕੇ ਉਹਨਾਂ ਨੂੰ ਕੋਈ ਲਾਗੇ ਨਹੀਂ ਲੱਗਣ ਦਿੰਦਾ।
ਜੋ ਲੋਕ ਮਿਲ ਕੇ ਆ ਰਹੇ ਆ ਮੁੱਖ ਮੰਤਰੀ ਸਾਹਿਬ ਨੂੰ, ਉਹਨਾਂ ਨਾਲ ਗੱਲਬਾਤ ਕਰਦੇ ਆ।
ਪਹਿਲੀ ਵਾਰ ਅੱਜ Punjab ਦੇ ਮੁੱਖ ਮੰਤਰੀ ਨੇ ਕਿਸੇ ਆਮ ਲੋਕਾਂ ਦੀ,
ਅਹ ਮਿਲੇ ਸੀਐਮ ਸਾਹਿਬ ਨੂੰ?
ਹਾਂਜੀ, ਸੀਐਮ ਸਾਹਿਬ ਮਿਲੇ ਨੇ।
ਇੱਕ ਸਧਾਰਨ ਘਰਾਂ ਚੋਂ ਕਿਹੜੇ ਉੱਠੇ, ਉਹਨਾਂ ਦੀ ਗੱਲ ਸੁਣ ਕੇ
ਕੀ ਗੱਲਬਾਤ ਹੋਈ ਹੈ?
ਗੱਲਬਾਤ, ਮੇਰੀ ਕੋਠੀ, ਅਸੀਂ ਐਨ ਆਰ ਆਈ ਆ, ਮੇਰੀ ਕੋਠੀ ਆ ਘਰ, ਉਹਦੇ ਕੁਝ ਗੁੰਡੀ ਆ ਤੇ ਨਾਲ ਗੁੰਡੇ ਰਲਾ ਕੇ ਮੇਰੀ ਕੋਠੀ ਤੇ ਕਬਜ਼ਾ ਕਰੀ ਬੈਠੇ।
ਸੁਣੀ ਆ ਤੇ ਕਿਹੜੇ ਕੰਮ ਆ ਉਹ ਮੌਕੇ ਦੇ ਉੱਪਰ ਕਰਵਾ ਕਰਵਾ ਰਹੇ ਆ।
ਕਿੱਥੇ ਕੋਠੀ ਤੁਹਾਡੀ?
ਇਹ ਘੁਮਾਣ ਚੌਂਕ ਆ ਜੀ, ਰੈਕੋਰਡ ਰੋਡ, ludhiana.
ਅੱਛਾ ਜੀ, ਕਿੰਨਾ ਲੋਕਾਂ ਨੇ ਕਬਜ਼ਾ ਕੀਤਾ?
ਇਹ ਸਾਡੇ ਇੱਕ ਗੁਰਪ੍ਰੀਤ ਗੁਰੀ ਆ ਜੀ, ਉਹ ਆਪਣੇ ਆਪ ਨੂੰ ਐਮਐਲਏ ਖਾਨ ਮਾਜਰੇ ਦੀ, ਹਰਮੀਤ ਖਾਨ ਮਾਜਰੇ ਦੀ ਵਾਈਫ ਦੱਸਦੀ ਹੈ ਤੇ ਉਹਦੇ ਕੋਲੇ ਰਿਵਾਲਵਰ ਆ।
ਅੱਛਾ ਜੀ, ਅੱਛਾ ਜੀ,
ਜੇ ਅਸੀਂ ਜਾਂਦੇ ਵੀ ਆ, ਸਾਨੂੰ ਕਹਿੰਦੇ ਮੈਂ ਤੁਹਾਡੇ ਗੋਲੀ ਮਾਰ ਦੂੰ ਜਿਹੜਾ ਅੰਦਰ ਵੜੇ ਆ।
ਜੀ,
ਸਾਡੀ ਉਹ ਕੱਲੀ ਪ੍ਰਾਪਰਟੀ ਆ ਤੇ ਸ- ਉਹਦੇ ਉਹਦੇ ਕਬਜ਼ਾ ਕਰ ਲਿਆ। ਮੈਂ ਏਅਰ ਫੋਰਸ ਸੀਗਾ ਤੇ ਮੇਰੀ ਵਾਈਫ ਸੀਗੀ ਹੈਲਥ ਡਿਪਾਰਟਮੈਂਟ ਸੀਗੀ ਤੇ ਅਸੀਂ ਲੋਨ ਲੈ ਕੇ ਕੋਠੀ ਬਣਾਈ ਹੋਈ ਆ।
ਅੱਛਾ ਜੀ।
ਉਹ ਹੁਣ ਉਹ ਮੇਰੇ ਕਬਜ਼ਾ ਕਰੇ, ਅਸੀਂ ਕਿਵੇਂ ਮੰਨ ਲਓ ਜਰ ਸਕਦੇ ਹਾਂ?
ਇਹਦਾ ਕਾਨੂੰਨ ਦੀ ਕੋਈ ਚੀਜ਼ ਨੋ ਰਹੀ ਨਹੀਂ ਗਿਆ, ਹਰ ਇੱਕ ਬੰਦਾ ਕੋਠੀ ਦੇਖ ਲੈ।
ਸੀਐਮ ਸਾਹਿਬ ਨੇ ਜਦੋਂ ਤੁਸੀਂ ਦੱਸੀ ਆਪਣੀ ਸਮੱਸਿਆ ਦੱਸੀ, ਕੀ ਕਿਹਾ ਸੀਐਮ ਸਾਹਿਬ ਨੇ?
ਉਹਨਾਂ ਨੇ ਕਿਹਾ ਵੀ ਆਪਣਾ ਨੰਬਰ ਦੇ ਦਿਓ, ਤੁਹਾਨੂੰ ਦੋ ਚਾਰ ਦਿਨ 'ਚ ਹੀ ਕਾਲ ਆ ਜਾਊਗੀ। ਬਸ ਆਹ ਗੱਲ ਕਹੀ ਹੈ।
ਮਤਲਬ ਲੱਗਦਾ ਕਿ ਸਮੱਸਿਆ ਹੱਲ ਹੋਵੇਗੀ,
ਇਹ ਸਾਨੂੰ ਅੰਦਰ ਵੜਿਆ, ਸਾਡੀ ਕੋਠੀ ਮਿਲ ਜੇ ਫਿਰ ਤਾਂ ਇਹ ਹੈ, ਫਿਰ ਤਾਂ ਸਾਨੂੰ ਹੋਪ ਹੈਗੀ ਆ।
ਆਸ ਹੈਗੀ ਹੈ?
ਆਸ ਦੇਖੋ ਜੀ, ਕਹਿ ਨਹੀਂ ਸਕਦੇ ਆਸ ਹੈ ਜਾਂ ਨਹੀਂ ਹੈ।
ਉਹ ਸੀਐਮ ਸਾਹਿਬ ਨੂੰ ਮਿਲੇ, ਲੱਗਿਆ ਨਹੀਂ ਕਿ ਉਹ ਕੰਮ ਕਰਨਗੇ?
ਲੱਗਿਆ ਥੋੜਾ ਹੈ, ਮੰਨ ਲੈ ਬਈ ਹੋ ਜੂ ਕੰਮ, ਬਾਕੀ ਦੇਖੋ।
ਕਿਉਂਕਿ ਅੱਜ ਤੱਕ ਜਿਹੜੇ ਵੀ ਸੀਐਮ ਸੀ ਉਹ ਤਾਂ ਆਮ ਲੋਕਾਂ ਨੂੰ ਮਿਲਦੇ ਵੀ ਨਹੀਂ, ਤੇ ਹੁਣ ਦਰਬਾਰ ਲੱਗਣੇ ਸ਼ੁਰੂ ਹੋ ਗਏ।
ਨਹੀਂ ਮਿਲਦੇ ਸੀਗੇ। ਹਾਂਜੀ ਹਾਂ, ਮਿਲਦੇ ਨੇ। ਦੇਖੋ ਜੀ, ਇਹਨਾਂ ਦੇ ਕਹੇ ਤੇ ਸਾਡੀ ਕੋਠੀ ਮਤਲਬ ਵਾਪਸ ਆ ਜਾਵੇ।
ਤੁਸੀਂ ਨਾਲ ਗਏ ਸੀ, ਆ ਜਾਓ, ਕੋਈ ਨਹੀਂ, ਆ ਜਾਓ।
ਹਾਂਜੀ ਹਾਂਜੀ
ਕਿਸ ਤਰ੍ਹਾਂ ਦਾ ਲੱਗਿਆ ਜਦੋਂ ਸੀਐਮ ਸਾਹਿਬ ਨੂੰ ਮਿਲੇ? ਮਾੜਾ ਜਿਹਾ ਘੁੰਮ ਜਾ ਕੈਮਰੇ ਨੂੰ।
ਸੀਐਮ ਸਾਹਿਬ ਨੂੰ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ, ਪਰ ਆਸ ਜਾਗੀ ਆ ਵੀ ਕੁਛ ਨਾ ਕੁਛ ਤਾਂ ਉਹ ਜ਼ਰੂਰ ਕਰਨਗੇ ਇਹਨਾਂ ਦੀ ਸਰਕਾਰ। ਹਾਂਜੀ, ਪਰ ਇੱਦਾਂ ਹੋਣਾ ਨਹੀਂ ਚਾਹੀਦਾ ਜੀ।
ਪੂਰਾ ਸਮੇਂ ਮਿਲਿਆ?
ਹਾਂਜੀ, ਪੂਰਾ ਸਮਾਂ ਮਿਲਿਆ ਜੀ, ਪਰ ਅੱਜ ਕੱਲ੍ਹ ਦੀ ਇਹਨਾਂ ਦੀ ਸਰਕਾਰ ਦੇ ਵਿੱਚ ਇਹ ਜ਼ਰੂਰ ਕਹੂੰਗਾ ਮੈਂ ਵੀ ਇਹ ਜਿਹੜਾ ਹੈਗਾ ਵਾ ਆਪਣਾ ਨਾ ਵੀ ਐਨ ਆਰ ਆਈਆਂ ਦਾ
ਸਮਾਂ ਤਾਂ ਪੂਰਾ ਮਿਲਿਆ ਜੀ।
ਹਾਂ
ਜਾਂ ਜੋ ਵੀ ਕੁਛ ਆ, ਪਰ ਉਹ ਨਾ ਇੱਦਾਂ ਹੋਣਾ ਨਹੀਂ ਚਾਹੀਦਾ ਕਿਸੇ ਨਾਲ ਵੀ, ਗਲਤ ਹੋ ਰਿਹਾ ਜੀ ਜੋ ਵੀ ਹੋ ਰਿਹਾ। ਬਾਕੀ ਇਹ ਵੀ ਨਾਲ ਨੇ ਸਾਡੇ, ਇਹ ਵੀ ਤੁਹਾਡੇ ਨਾਲ ਗੱਲ ਕਰਨਗੇ, ਦੱਸੋ ਜੀ।
ਓਹੋ,
ਤੁਸੀਂ ਮਿਲੇ ਸੀਐਮ ਸਾਹਿਬ ਨੂੰ?
ਨਹੀਂ, ਮੈਂ ਨਹੀਂ ਮਿਲਿਆ ਜੀ, ਮੈਂ ਬਾਹਰ ਸੀਗਾ।
ਬਾਕੀ ਇਹਨੂੰ ਜਾਣ ਨਹੀਂ ਦਿੱਤਾ ਜੀ।
ਦੋ ਜਣਿਆਂ ਨੂੰ ਜਾਣ
ਤੇ ਦੋ ਜਾਣੇ ਗਏ ਸੀ ਅੰਦਰ, ਇਹ ਮਿਲ ਕੇ ਆਏ ਆ। ਹੁਣ ਅੱਗੇ ਦੀ ਕਾਰਵਾਈ ਦੇਖਾਂਗੇ ਕੀ ਬਣਦੀ ਆ, ਕਿਵੇਂ ਸਾਡਾ ਹੱਲ ਕਰਦੇ।
ਮਤਲਬ ਆਸ ਹੈਗੀ ਹੈ?
ਹਾਂ,
ਆਸ ਹੈਗੀ ਆ ਜੀ ਸਾਨੂੰ, ਵਧੀਆ ਆਸ ਆ।
ਕਿਉਂਕਿ ਪਹਿਲੇ ਇਸ ਤੋਂ ਪਹਿਲਾਂ ਕੋਈ ਵੀ ਸੀਐਮ ਜਿਹੜਾ ਮਿਲਦਾ ਨਹੀਂ ਸੀ, ਜਿੱਦਾਂ।
ਮਿਲਦਾ ਨਹੀਂ ਸੀਗਾ,
ਨਹੀਂ ਮਿਲਦਾ ਸੀਗਾ ਇਸ ਤਰ੍ਹਾਂ, ਆਮ ਆਮ ਲੋਕਾਂ 'ਚ ਵਿਚਰਦੇ ਨੇ, ਆਮ 'ਚ ਸਾਰਿਆਂ 'ਚ ਆਉਂਦੇ ਨੇ। ਬਹੁਤ ਵਧੀਆ ਲੱਗਿਆ ਸਾਨੂੰ ਮਿਲ ਕੇ ਇਹਨਾਂ ਨੂੰ, ਪਰ ਸਾਨੂੰ ਆਸ ਜਾਗੀ ਆ। ਪਰ ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਉਣਾ ਚਾਹੁੰਦੇ ਆ ਵੀ ਸਾਡਾ ਜਿਹੜਾ ਬਣਦਾ ਹੱਕ ਆ ਉਹ ਸਾਨੂੰ ਦਿੱਤਾ ਜਾਵੇ।
ਉਹ ਸਾਨੂੰ ਮਿਲਣਾ ਚਾਹੀਦਾ,
ਜਿਹੜੀ ਜਿਹੜੀ ਮਤਲਬ ਕੋਠੀ ਦੇ ਜਿਨ੍ਹਾਂ ਨੇ ਕਬਜ਼ਾ ਕੀਤਾ, ਉਹਨੂੰ ਮਿਸਾਲੀ ਮਤਲਬ ਪਨਿਸ਼ਮੈਂਟ ਹੋਣੀ ਚਾਹੀਦੀ ਹੈ ਤਾਂ ਕਿ ਅੱਗੇ ਵਾਸਤੇ ਹੋਰ ਕਿਸੇ ਦੀ ਕੋਠੀ ਨਾ ਰੋਕਣ ਐਨ ਆਰ I ਦੀ।
ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਲੋਕਾਂ। ਹਾਂ ਜੀ।
ਹਾਂਜੀ।
ਬਿਲਕੁਲ, ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਸੀਐਮ ਸਾਹਿਬ ਦੇ ਘਰ ਦੇ ਬਾਹਰ ਅਸੀਂ ਮੌਜੂਦ ਹਾਂ ਤੇ ਲੋਕ ਜਿਹੜੇ ਹੈ, ਵੱਡਾ ਇਕੱਠ ਲੋਕਾਂ ਦਾ ਦੇਖ ਸਕਦੇ ਹੋ ਜਿਹੜੇ ਮਿਲਣ ਲਈ ਪਹੁੰਚ ਰਹੇ ਨੇ, ਕਿਉਂਕਿ ਲੋਕਾਂ ਦੀਆਂ ਵੱਖ-ਵੱਖ ਸਮੱਸਿਆ ਹਨ। ਆਪਣੀ ਸਮੱਸਿਆ ਲੈ ਕੇ ਜਿਹੜੇ ਮੁੱਖ ਮੰਤਰੀ ਦੇ ਦਰਬਾਰ ਦੇ ਵਿੱਚ ਪਹੁੰਚ ਰਹੇ ਨੇ, ਆਪਣੀ ਸਮੱਸਿਆ ਦੇ ਹੱਲ ਕਰਾਉਂਦੇ ਨਜ਼ਰ ਆ ਰਹੇ ਆ। ਜਿੱਦਾਂ ਕਿ ਹੁਣ ਵੀ ਬਜ਼ੁਰਗਾਂ ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਜਿਹੜੀ ਕੋਠੀ ਹੈ, ਐਨ ਆਰ I ਨੇ ਉਹਨਾਂ ਦੀ ਕੋਠੀ ਦੇ ਉੱਪਰ ਜਿਹੜਾ ਕਬਜ਼ਾ ਹੋਇਆ, ਉਹਨੂੰ ਲੈ ਕੇ ਕਿ
ਉਹਨੂੰ ਸਾਹਿਬ।
ਆਸ ਹੈ ਕਿ ਜਿਹੜਾ ਸਾਡਾ ਮਸਲਾ ਹੱਲ ਹੋਵੇਗਾ ਜਲਦ, ਕਿਉਂਕਿ ਲਗਾਤਾਰ ਲੋਕ ਜਿਹੜੇ ਇੱਥੇ ਪਹੁੰਚਦੇ ਨਜ਼ਰ ਆ ਰਹੇ ਨੇ ਤੇ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ, ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਆਸ ਜਿਹੜੀ ਜਾਗਦੀ ਨਜ਼ਰ ਆ ਰਹੀ ਹੈ ਕਿ ਸਾਡੇ ਹੁਣ ਜਿਹੜੇ ਕੰਮ ਹੋਣਗੇ। ਕੈਮਰਾਮੈਨ ਅਦਿੱਤਿਆ ਦੇ ਨਾਲ ਮਨਵੀਰ ਸੱਭਰਵਾਲ, living india news, Jalandhar.